ਪੰਜਾਬ ਦੀ ਤਸਦੀ ਦੇ ਉੱਤੇ ਕਿਸੇ ਵੀ ਪੰਜਾਬੀ ਦੇ ਚਾਹੇ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਉਹਦਾ ਮੱਜਬ ਕੀ ਆ ਉਹਦਾ ਧਰਮ ਕੀ ਆ ਇਹ ਗੱਲ ਸਾਡੇ ਲਈ ਕੋਈ ਮਹਿਣੇ ਦੀ ਰਸਦੀ ਸਾਡੀ ਸਰਕਾਰ ਲਈ ਇਹ ਗੱਲ ਮਿਹਨੇ ਦੱਸਦੀ ਕਿ ਕਿਸੇ ਵੀ ਪੰਜਾਬੀ ਦੇ ਉੱਤੇ ਜੇ ਕੋਈ ਫੈਦ ਹੁੰਦਾ ਕੋਈ ਫੈਦ ਹੁੰਦੀ ਹੈ ਕਿ ਪੰਜਾਬੀ ਦੀ ਕੋਈ ਗੈਂਗਸਟਰ ਧੱਤ ਕਰਦਾ ਕੋਈ ਗੋਲੀ ਚਲਾਉਂਦਾ ਹਰ ਇੱਕ ਨੂੰ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਊਗੀ ਚਾਰ ਪੰਜ ਦਿਨ ਪਹਿਲਾਂ ਆਰਐਸਐਸ ਦੇ ਫਾਜ਼ਿਲਕਾ ਦੇ ਵਿੱਚ ਨਵੀਨ ਅਰੋੜਾ ਜੀ ਜਿਹੜੇ ਆਸਐਸ ਦੇ ਇੱਕ ਲੀਡਰ ਦੇ ਬੇਟੇ ਸੀਗੇ ਉਹਨਾਂ ਦੀ ਗੈਸਟਰਾਂ ਵੱਲੋਂ ਹੱਤਿਆ ਕਰ ਦਿੱਤੀ ਗਈ ਗੋਲੀ ਮਾਰ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸ ਗੱਲ ਨੂੰ ਬਹੁਤ ਸੀਰੀਅਸ ਲਿਆ ਔਰ ਪੁਲਿਸ ਅਫਸਰਾਂ ਨੂੰ ਹੁਕਮ ਦਿੱਤੇ ਕਿ ਕੁਝ ਵੀ ਹੋਵੇ ਕਾਤਲਾਂ ਨੂੰ ਜਿਹੜਾ ਗ੍ਰਫਤਾਰ ਕੀਤਾ ਜਾਵੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤੇ ਚਾਰ ਪੰਜ ਦਿਨ ਦੇ ਵਿੱਚ ਹੀ ਸਾਡੇ ਪੰਜਾਬ ਪੁਲਿਸ ਦੇ ਬਹਾਦਰ ਜਵਾਨਾਂ ਨੇ ਅੱਜ ਸਵੇਰੇ ਜਿਹੜਾ ਬਾਦਲ ਨਾਂ ਦੇ ਉਸ ਗੈਸਟਰ ਨੂੰ ਜਿਹੜਾ ਟਹਿ ਟੇਦੀ ਕੀਤਾ ਜਿਹੜਾ ਜਿਹਨੇ ਫਾਜ਼ਲ ਕਦੇ ਵਿੱਚ ਫਾਇਰਿੰਗ ਕੀਤੀ ਸੀਗੀ ਜਿਹੜਾ ਅਰੋੜਾ ਜੀ ਦੇ ਨਮੀਨ ਅਰੋੜਾ ਜੀ ਦਾ ਕਾਤਲ ਸੀਗਾ ਉਹਨੂੰ ਪੰਜਾਂ ਦਿਨਾਂ ਦੇ ਵਿੱਚ ਹੀ ਪੁਲਿਸ ਨੇ ਟਹਿ ਟੇਦੀ ਜਿਹੜਾ ਉਹ ਕਰ ਦਿੱਤਾ ਜਿਸ ਤਰ੍ਹਾਂ ਮੈਂ ਕਿਹਾ ਕਿ ਸਾਡੇ ਲਈ ਪੰਜਾਬ ਅੱਗੇ ਸਾਡੇ ਵਾਸਤੇ ਪੰਜਾਬੀ ਅੱਗੇ ਨੇ ਪੰਜਾਬ ਦੀ ਸਰਕਾਰ ਵਕਾਫ ਦੀ ਰਾਜਨੀਤੀ ਕਰ ਰਹੀ ਹੈ ਇਸ ਕਰਕੇ ਵਕਾਫ ਦੀ ਰਾਜਨੀਤੀ ਦੇ ਵਿੱਚ ਜਿਹੜਾ ਵੀ ਬੰਦਾ ਰੋੜਾ ਜਿਹੜਾ ਅਟਕਾਉਣ ਦੀ ਕੋਸ਼ਿਸ਼ ਕਰੂਗਾ ਜਿਹੜਾ ਵੀ ਵਿਅਕਤੀ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਨਾਲ ਸਾਡੀ ਸਰਕਾਰ ਸਾਡੀ ਪੁਲਿਸ ਨਾ ਜਿੱਠਣ ਲਈ ਬਿਲਕੁਲ ਤਿਆਰ ਬਤਿਆਰ ਹੈ। ਔਰ ਜਿੰਨਾ ਚਿਰ ਤੱਕ ਪੰਜਾਬ ਡੈਕਸਟਰ ਮੁਕਤ ਨਹੀਂ ਹੋ ਜਾਂਦਾ। ਉਨਾ ਚਿਰ ਤੱਕ ਇਹ ਜਿਹੜੀ ਸਾਡੀ ਜੰਗ ਹੈ ਇਹ جاری ਰਹੂਗੀ।